ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਸੂਟ ਦੀ ਬਾਂਹ ਜੜਨ ਬਾਰੇ ਦੱਸਣ ਲੱਗੀ ਹਾਂ। ਜੇ ਤੁਸੀਂ ਐਵੇਂ ਬਾਂਹ ਜੜੋਗੇ, ਤੁਹਾਡਾ ਬਾਂਹ ਆਸਾਨੀ ਨਾਲ ਜੜੀ ਜਾਊਗੀ। ਤੇ ਦੇਖੋ ਜੀ, ਜਿਵੇਂ ਆਪਾਂ ਇਹ ਸਿਲਾਈਆਂ ਲਗਾਉਣ ਤੋਂ ਬਾਅਦ, ਫਿਟਿੰਗ ਦੀ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਨੇ ਇਹਦਾ ਹਾਫ ਕਰ ਲੈਣਾ ਇਵੇਂ। ਆ ਦੇਖੋ ਜੀ, ਇਹ ਵਾਲੀ ਸਿਲਾਈ ਜਿਹੜੀ ਮੋਢੇ ਦੀ ਸਿਲਾਈ ਹੈ, ਇਹਦੇ ਨਾਲ ਮਿਲਾ ਲੈਣੀ ਹੈ ਸੇਮ, ਤੇ ਇਹਨੂੰ ਇੱਧਰ ਹਾਫ ਹਾਫ ਕਰ ਲੈਣਾ ਜੀ। ਇਹ ਇਵੇਂ ਕਰਨ ਤੋਂ ਬਾਅਦ ਆਪਣਾ ਜਿੰਨਾ ਵੀ ਆਊਗਾ, ਜਿੰਨਾ ਵੀ ਆਊਗਾ ਆਪਣਾ, ਆਪਾਂ ਨੇ ਦੇਖ ਲੈਣਾ ਵੀ। ਦੇਖੋ ਜੀ, ਜਿਵੇਂ ਇਹ 8 ਤੋਂ 8.5 ਆ ਰਿਹਾ ਜੀ, ਇੱਕ ਪੁਆਇੰਟ ਵੱਧ ਹੈ, ਆਪਾਂ ਨੇ ਇੰਨਾ ਹੀ ਬਾਂਹ 'ਤੇ ਲਗਾਉਣਾ ਜੀ। ਆਹ ਦੇਖੋ ਬਾਂਹ ਇਹ ਜਿੰਨਾ ਕਿ ਆਪਣਾ ਆਇਆ ਸੀਗਾ, ਮੇਰਾ 8.5 ਤੋਂ ਇੱਕ ਪੈਰ ਉੱਤੇ ਆਇਆ ਸੀਗਾ। ਆ ਦੇਖੋ ਜੀ, ਮੈਂ ਓਨਾ ਸੇਮ ਹੀ ਲਗਾਵਾਂਗੀ। ਤੇ ਇਹ ਨਿਸ਼ਾਨ ਲਗਾਉਣ ਲੱਗੇ ਆਪਾਂ ਨੇ ਕੱਪੜਾ ਬਿਲਕੁਲ ਨਹੀਂ ਖਿੱਚਣਾ ਹੈਗਾ, ਨਾ ਆਪਾਂ ਨੇ ਬਾਂਹ ਦਾ ਇਹਦਾ ਖਿੱਚਣਾ ਤੇ ਨਾ ਆਪਾਂ ਨੇ ਇਹਦਾ। ਤੇ ਜੇ ਇੰਚੀ ਟੇਪ ਨਾਲ ਲਗਾਉਣਾ, ਤੁਸੀਂ ਉਹਦੇ ਨਾਲ ਲਗਾ ਸਕਦੇ ਹੋ, ਨਹੀਂ ਤੁਸੀਂ ਇਹਨੂੰ ਰੱਖ ਕੇ ਇੱਥੇ ਬਿਲਕੁਲ ਬਰਾਬਰ, ਤੇ ਤੁਸੀਂ ਇੱਥੇ ਇੱਧਰ ਰੱਖ ਕੇ ਵੀ ਇਹ ਨਿਸ਼ਾਨ ਲਗਾ ਸਕਦੇ ਹੋ ਜੀ। ਫਿਰ ਇਹ ਨਿਸ਼ਾਨ ਆਪਾਂ ਨੇ ਸਿੱਧਾ, ਜਿੰਨੀ ਆਪਣੀ ਇੱਧਰੋਂ ਬਾਂਹ ਦੀ ਫਿਟਿੰਗ ਹੈ, ਜਿਵੇਂ ਇਹਨਾਂ ਦੀ ਫਿਟਿੰਗ ਹੈਗੀ ਜੀ 4.5, ਆਪਾਂ ਨੇ ਇਹ ਨਿਸ਼ਾਨ 4.5 ਤੇ ਲਗਾ ਲਾਂਗੀ ਮੈਂ, ਤੇ ਉਹ ਵਾਲੇ ਨਿਸ਼ਾਨ ਨਾਲ ਆਪਾਂ ਮਿਲਾ ਦਾਂਗੇ। ਤੇ ਬਾਂਹ ਦੀ ਆਪਾਂ ਨੇ ਜਿਹੜੀ ਇਹ ਸਿਲਾਈ ਲਗਾਉਣੀ ਹੁੰਦੀ ਹੈ, ਆਪਾਂ ਨੇ ਉੱਤੋਂ ਹੇਠ ਨਹੀਂ, ਹੇਠੋਂ ਉੱਤੋਂ ਲਗਾਉਣੀ ਹੈ ਜੀ, ਕਿਉਂਕਿ ਜੇ ਆਪਾਂ ਉੱਪਰੋਂ ਲਗਾਵਾਂਗੇ, ਕਈ ਵਾਰੀ ਕੱਪੜੇ 'ਚ ਇੱਕ ਦੋ ਪੁਆਇੰਟ ਦਾ ਫਰਕ ਰਹਿ ਜਾਂਦਾ ਏ, ਤੇ ਫਿਰ ਉਹ ਫਰਕ ਇਵੇਂ ਆਪਣੀ ਪਾਈਪਿੰਗ ਜਾਂ ਲੈਸ ਜਾਂ ਵੈਸੇ ਵੀ ਆਪਣੀ ਫੋਲਡਿੰਗ ਹੁੰਦੀ ਹੈ ਜਿਹੜੀ, ਉਹਦੇ ਵਿੱਚ ਫਰਕ ਨਹੀਂ ਹੋਣਾ ਚਾਹੀਦਾ ਹੈਗਾ। ਤੁਸੀਂ ਇਸ ਕਰਕੇ ਸਿਲਾਈ ਹਮੇਸ਼ਾ ਹੇਠ ਤੋਂ ਹੀ ਸ਼ੁਰੂ ਕਰਨੀ ਹੈ। ਤੇ ਇਹਨੂੰ ਬਰਾਬਰ ਮਿਲਾ ਕੇ, ਜੇ ਆਪਣੀ ਲੈਸ, ਪਾਈਪਿੰਗ ਜਾਂ ਵੈਸੇ ਹੀ ਤਰਪਾਈ ਲਈ ਫੋਲਡ ਕੀਤਾ, ਉਹਨੂੰ ਆਪਾਂ ਨੇ ਬਿਲਕੁਲ ਬਰਾਬਰ ਰੱਖ ਕੇ ਆਪਾਂ ਨੇ ਫਿਟਿੰਗ ਦੀ ਸਿਲਾਈ ਲਗਾਉਣੀ ਹੈ ਇੱਥੇ ਪੱਕਾ ਕਰਕੇ। ਇਹ ਵਾਲੇ ਨਿਸ਼ਾਨ ਤੱਕ ਆਪਾਂ ਨੇ ਲੈ ਆਉਣਾ ਜੀ। ਤੇ ਇਹ ਤੋਂ ਆਪਾਂ ਨੇ ਇੱਕ ਸਿਲਾਈ ਡਬਲ ਲਗਾਉਣੀ ਹੈ, ਕਿਉਂਕਿ ਮੈਂ ਤਾਂ ਹਮੇਸ਼ਾ ਡਬਲ ਸਿਲਾਈ ਹੀ ਲਗਾਇਆ ਕਰਦੀ ਹਾਂ ਹਰੇਕ ਸੂਟ 'ਚ, ਕਿਉਂਕਿ ਅੱਜ ਕੱਲ੍ਹ ਰੀਲਾਂ ਵੀ ਕੱਚੀਆਂ ਆਉਂਦੀਆਂ। ਤੇ ਦੇਖੋ ਜੀ, ਤੇ ਫਿਰ ਇੱਥੋਂ ਆ ਕੇ ਕੂਹਣੀ ਦੇ ਹੇਠ ਆ ਕੇ ਜਿੰਨਾ ਕਿ ਇਹ ਰਹਿ ਜਾਂਦਾ 5 ਜਾਂ 6 ਇੰਚ, 5-6 ਇੰਚ ਜੀ ਦੋਵੇਂ ਬਾਹਾਂ 'ਚ ਆਪਾਂ ਨੇ ਸੇਮ ਰੱਖਣਾ ਇਹ। ਜਿਵੇਂ ਕਿ ਮੈਂ 6 ਇੰਚ ਦੂਜੀ ਬਾਂਹ 'ਚ ਰੱਖਿਆ ਤੇ 6 ਇੰਚ ਹੀ ਮੈਂ ਇੱਥੇ। ਤੁਸੀਂ ਨਾ ਇੱਥੋਂ ਫਿਰ ਇੱਕ ਇੱਕ ਪੈਰ ਦਾ ਖੁੱਲ੍ਹਾ ਕਰ ਦੇਣਾ, ਤਾਂ ਕਿ ਜੇ ਬਾਂਹ ਕਈ ਵਾਰੀ ਟਾਈਟ ਹੋ ਜਾਂਦੀ ਹੈ, ਹੈ ਨਾ, ਫਿਰ ਆਸਾਨੀ ਨਾਲ ਇਹਨੂੰ ਖੋਲ੍ਹ ਸਕਦੇ ਹਾਂ ਜੀ। ਤੇ 6 ਇੰਚ, 5 ਜਾਂ 6 ਇੰਚ ਇੱਥੋਂ ਆਪਾਂ ਨੇ ਇੱਕ ਇੱਕ ਪੈਰ ਦਾ ਇਹਦੇ ਵਿੱਚ ਮਾਰਜਨ ਦੇਣਾ ਤੇ ਪਿਛਲੀ ਸਿਲਾਈ ਆਪਾਂ ਨੇ ਸਿਲਾਈ ਦੇ ਉੱਤੇ ਹੀ ਰੱਖਣੀ ਹੈ। ਇਹਨੂੰ ਵੀ ਆਪਾਂ ਨੇ ਪੱਕਾ ਕਰ ਦੇਣਾ ਜੀ। ਤੇ ਇੱਥੇ ਆਪਾਂ ਨੇ 1.5 ਇੰਚ ਰੱਖ ਕੇ ਕੱਪੜਾ ਬਾਕੀ ਦੀ ਕਟਿੰਗ ਕਰ ਦੇਣੀ ਹੈ। ਬਾਂਹ ਨੂੰ ਸਿੱਧਾ ਕਰ ਲੈਣਾ ਜੀ। ਤੇ ਜਿਹੜੀ ਫਰੰਟ ਕਾਟ ਹੈ, ਫਰੰਟ ਕਾਟ ਦੇ ਨਾਲ ਫਰੰਟ ਕਾਟ ਮਿਲਾ ਲੈਣੀ ਹੈ। ਜਿਵੇਂ ਕਿ ਇਹ ਦੇਖੋ, ਇਹਦੇ ਨਾਲ ਅਗਲੇ ਨਾਲ ਮਿਲਾ ਲੈਣੀ ਹੈ। ਤੇ ਇਹ ਸਿਲਾਈ ਨਾਲ ਇਹ ਸਿਲਾਈ ਮਿਲਾ ਲੈਣੀ ਹੈ। ਤੇ ਇਹਨੂੰ ਬਾਂਹ ਜੜਨ ਤੋਂ ਪਹਿਲਾਂ ਇੱਕ ਵਾਰੀ ਸਾਰਾ ਰਾਊਂਡ ਦੇ ਵਿੱਚ ਇਹਨੂੰ ਚੈੱਕ ਕਰਨਾ ਜੀ, ਤਾਂ ਕਿ ਜੇ ਆਪਣਾ ਇੱਕ ਅੱਧੇ ਪੈਰ ਦਾ ਵੀ ਫਰਕ ਹੈਗਾ ਤਾਂ ਆਪਾਂ ਨੇ ਸੈੱਟ ਕਰਕੇ ਲਗਾਉਣੀ ਆ। ਜੇ ਆਪਾਂ ਬਿਨਾਂ ਚੈੱਕ ਕੀਤੇ ਇਹਨੂੰ ਬਾਂਹ ਨੂੰ ਲਗਾ ਦਾਂਗੇ ਤਾਂ ਫਿਰ ਆਪਣੀ ਇਹ ਬਾਂਹ ਆਪਾਂ ਨੂੰ ਉਧੇੜਨੀ ਵੀ ਪੈ ਸਕਦੀ ਹੈ। ਜੇ ਤੁਸੀਂ ਵੈਸੇ ਪੂਰਾ ਨਾਪ ਤੁਹਾਡਾ ਪਰਫੈਕਟ ਸਹੀ ਹੋਊਗਾ, ਤੁਹਾਨੂੰ ਇਹ ਬਾਂਹ ਉਧੇੜਨ ਦੀ ਜ਼ਰੂਰਤ ਨਹੀਂ ਹੈਗੀ। ਫਿਰ ਵੀ ਆਪਾਂ ਇੱਕ ਵਾਰੀ ਚੈੱਕ ਕਰਕੇ ਹੀ ਬਾਂਹ ਜੜਾਂਗੇ ਜੀ। ਇਹਨੂੰ ਆਪਾਂ ਨੇ ਖਿੱਚਣਾ ਨਹੀਂ ਹੈਗਾ ਵੀ ਆਪਾਂ ਨੇ ਇੱਕ ਥੋੜ੍ਹਾ ਜ਼ਿਆਦਾ ਖਿੱਚ ਲਿਆ ਤੇ ਇੱਕ ਘੱਟ, ਇਹਨੂੰ ਬਿਲਕੁਲ ਬਰਾਬਰ ਹੀ ਰੱਖਣਾ। ਇਹਨੂੰ ਆਪਾਂ ਨੇ ਕੱਪੜੇ ਨੂੰ ਖਿੱਚਣਾ ਨਹੀਂ ਹੈਗਾ। ਆ ਦੇਖੋ ਜੀ, ਇਹ ਬਿਲਕੁਲ ਬਰਾਬਰ ਆ ਰਿਹਾ ਤੇ ਆਪਾਂ ਹੁਣ ਇਹਨੂੰ ਜੜ ਦਾਂਗੇ। ਦੇਖੋ, ਤੇ ਜੜਨ ਲੱਗੇ ਜਿਹੜਾ ਇਹ ਅਗਲਾ ਪਾਸਾ ਹੈ ਕਮੀਜ਼ ਦਾ ਪਲੋਈਆਂ ਵਾਲਾ, ਇਹਦੇ ਕਨੀ ਨਹੀਂ ਆਪਾਂ ਨੇ ਇਹ ਕੱਪੜਾ ਰੱਖਣਾ ਹੈਗਾ। ਆਪਾਂ ਨੇ ਇਹਦੇ ਵਿੱਚ ਐਂ ਕਰਕੇ ਇਹਨੂੰ ਬੈਕ ਸਾਈਡ ਕਨੀ ਕੱਪੜਾ ਰੱਖਣਾ ਜੀ ਦੋਵੇਂ ਪਾਸਿਆਂ ਦਾ, ਤੇ ਉਹ ਵਾਲੀ ਬਾਂਹ ਦਾ ਵੀ ਤੇ ਇਹਦਾ ਵੀ। ਤੇ ਜਿਹੜਾ ਇਹ ਬਾਂਹ ਵਾਲਾ ਕੱਪੜਾ ਹੈ ਜੀ, ਤੇ ਇਹਨੂੰ ਆਪਾਂ ਨੇ ਐਵੇਂ ਅੰਦਰਲੀ ਸਾਈਡ ਰੱਖਣਾ ਹੈ। ਤੇ ਬਿਲਕੁਲ ਜੇ ਆਪਾਂ ਇਹਦੇ ਉੱਤੇ ਸਿਲਾਈ ਦੇ ਸਿਲਾਈ ਕਰਾਂਗੇ, ਥੋੜ੍ਹਾ ਇੱਥੇ ਮੋਟਾ ਹੋ ਜਾਊਗਾ, ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਫਰਕ ਲਗਾ ਕੇ ਇਹਨੂੰ ਇੱਧਰ ਫੋਲਡ ਕਰ ਲੈਣਾ ਜੀ ਤੇ ਇਹਨੂੰ ਇੱਧਰ।
ਤੇ ਸਿਲਾਈ ਲਗਾਉਣ ਲੱਗੇ ਵੀ ਇਹ ਖਿੱਚਣਾ ਨਹੀਂ ਹੈਗਾ ਕੋਈ ਵੀ ਕੱਪੜਾ, ਹਲਕੇ ਹੱਥਾਂ ਨਾਲ ਬਸ ਇੱਕ ਦੂਜੇ ਤੇ ਰੱਖ ਕੇ ਇਹਨੂੰ ਸਿਲਾਈ ਲਗਾ ਦੇਣੀ। ਤੇ ਜਿਹੜਾ ਇਹ ਵਾਲਾ ਹੁੰਦਾ ਜੀ ਜੋੜ ਆਪਾਂ ਨੇ ਲਗਾਇਆ ਹੁੰਦਾ ਮੋਢੇ ਦਾ, ਤੇ ਇਹਨੂੰ ਤੁਸੀਂ ਹਮੇਸ਼ਾ ਬੈਕ ਸਾਈਡ ਕਨੀ ਹੀ ਰੱਖਿਆ ਕਰੋ। ਤੇ ਇਹ 'ਤੇ ਮੈਂ ਡਬਲ ਸਿਲਾਈ ਲਗਾ ਰਹੀ ਹਾਂ।